ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਆਏ ਹੋਏ ਹਾਂ ਜੀ ਇਤਿਹਾਸਕ ਪਿੰਡ ਘੁਡਾਣੀ ਕਲਾਂ, ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਕਲੀਆਂ ਵਾਲਾ ਚੋਲਾ ਪਹਿਨ ਕੇ 52 ਕੈਦੀ ਰਾਜਿਆਂ ਨੂੰ ਰਿਹਾਅ ਕਰਵਾ ਕੇ ਲੈ ਕੇ ਆਏ ਸੀ। ਇੱਕ ਗੁਰਦੁਆਰਾ ਸਾਹਿਬ ਵਿੱਚ ਇੱਥੇ ਗੁਰੂ ਮਹਾਰਾਜ ਜੀਆਂ ਦਾ 52 ਕਲੀਆਂ ਵਾਲਾ ਚੋਲਾ ਸਾਹਿਬ ਆ ਤੇ ਜਿਸ ਜਗ੍ਹਾ ਤੇ ਆਪਾਂ ਜਿਸ ਸਥਾਨ ਤੇ ਖੜ੍ਹੇ ਆ, ਇਹ ਆ ਜੀ ਗੁਰਦੁਆਰਾ ਹਵੇਲੀ ਸਾਹਿਬ। ਇੱਥੇ ਇੱਕ ਭੜੋਲਾ ਸੁਸ਼ੋਭਿਤ ਆ ਤੇ ਇੱਥੇ ਦੇ ਇਤਿਹਾਸ ਬਾਰੇ ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਆ। ਤੇ ਇਹ ਹੈ ਜੀ ਉਹ ਭੜੋਲਾ ਸਾਹਿਬ, ਜਿਹੜਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੋਇਆ ਜੀ। ਤੇ ਦਰਬਾਰ ਸਾਹਿਬ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਜੀ?
ਜੀ, ਇਸ ਗੁਰਦੁਆਰੇ ਦਾ ਇਤਿਹਾਸ ਹੈ ਜੀ, ਇਹ ਪਹਿਲਾਂ ਬਾਬਾ ਸੂਰਤੀਆ ਜੀ ਦੀ ਹਵੇਲੀ ਹੋਇਆ ਕਰਦੀ ਸੀ। ਹਾਂਜੀ। ਬਾਬਾ ਸੂਰਤੀਆ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇੱਥੇ ਬੁਲਾਇਆ ਸੀ। ਹਾਂਜੀ। ਤੇ ਜਿਹੜਾ ਭੜੋਲਾ ਹੈ ਜੀ, ਹਾਂਜੀ। ਇਹ ਪਹਿਲਾਂ ਵੱਡਾ ਹੋਇਆ ਕਰਦਾ ਸੀ ਜੀ, ਹਵੇਲੀ ਵੀ ਸਾਰੀ ਵੱਡੀ ਹੋਇਆ ਕਰਦੀ ਸੀ, ਇਹ ਬਾਅਦ ਚੋਂ ਬਣੀ ਆ ਹਵੇਲੀ।
ਠੀਕ ਹੈ ਜੀ।
ਮਿੱਟੀ ਤਾਂ ਉਹੀ ਹੈ ਜੀ ਇਹਦੀ ਹਵੇਲੀ ਦੀ, ਉਹਦੀ, ਠੀਕ। ਭੜੋਲੇ ਦੀ ਜੀ।
ਠੀਕ ਹੈ ਜੀ।
ਤੇ ਜੀ ਉਹ ਬਾਹਰ ਵੀ ਸਾਈਨ ਲੱਗਿਆ ਹੋਊਗਾ ਜੀ, ਉੱਥੇ ਵੀ ਲਿਖਿਆ ਹੋਇਆ ਉਹਦਾ ਇਤਿਹਾਸ ਜੀ।
ਹਾਂਜੀ।
ਬਾਹਰ ਵੀ ਸਾਈਨ ਲੱਗਿਆ ਹੋਇਆ ਜੀ, ਉੱਥੇ ਵੀ ਇਤਿਹਾਸ ਲਿਖਿਆ ਹੋਊਗਾ ਸਾਰਿਆਂ ਦਾ ਜੀ।
ਹਾਂਜੀ, ਠੀਕ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸਕ ਗੁਰਦੁਆਰਾ ਭੜੋਲਾ ਸਾਹਿਬ, ਇਹਨੂੰ ਗੁਰਦੁਆਰਾ ਹਵੇਲੀ ਸਾਹਿਬ ਵੀ ਕਹਿੰਦੇ ਨੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ 25 ਫੱਗਣ 1688 ਬਿਕਰਮੀ ਨੂੰ ਪਿੰਡ ਘੁਡਾਣੀ ਕਲਾਂ ਵਿਖੇ ਮਹਾਰਾਜ ਨੇ ਚਰਨ ਪਾਏ। ਬਾਬਾ ਸੂਰਤੀਆ ਜੀ ਨੇ ਛੇਵੇਂ ਪਾਤਸ਼ਾਹ ਦੀ ਬਹੁਤ ਸੇਵਾ ਕੀਤੀ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਸਤਿਗੁਰੂ ਜੀ 45 ਦਿਨ ਉਹਨਾਂ ਦੇ ਘਰ ਰਹੇ ਅਤੇ ਵਾਪਸ ਜਾਣ ਵੇਲੇ ਸਤਿਗੁਰਾਂ ਨੇ 52 ਕਲੀਆਂ ਵਾਲਾ ਚੋਲਾ, ਪੰਜ ਗ੍ਰੰਥੀ, ਪਾਵਨ ਚਰਨਾਂ ਦਾ ਇੱਕ ਜੋੜਾ, ਇੱਕ ਮੰਜੀ ਉਹਨਾਂ ਨੂੰ ਬਖਸ਼ਿਸ਼ ਕੀਤੀ। ਇੱਥੇ ਹੀ ਇਹ ਗੁਰਦੁਆਰਾ ਭੜੋਲਾ ਸਾਹਿਬ ਆ ਜੀ, ਜਿੱਥੇ ਸਤਿਗੁਰਾਂ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥ ਨਾਲ ਪਾਏ ਅਤੇ ਵਰ ਦਿੱਤਾ ਕਿ ਇੱਥੇ ਕਦੇ ਲੰਗਰ ਦੀ ਤੋਟ ਨਹੀਂ ਆਵੇਗੀ। ਪਰ ਸਤਿਗੁਰਾਂ ਨੇ ਭੜੋਲੇ ਦਾ ਢੱਕਣ ਚੁੱਕਣ ਤੋਂ ਮਨਾਹੀ ਕੀਤੀ। ਪੰਜ ਪੁਸ਼ਤਾਂ ਤੱਕ ਬਰਕਤ ਰਹੀ ਅਤੇ ਲੰਗਰ ਲਗਾਤਾਰ 180 ਸਾਲ ਚੱਲਦਾ ਰਿਹਾ। ਪਰ ਪੰਜਵੀਂ ਪੁਸ਼ਤ ਦੀ ਆਈ ਨਵੀਂ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਦਿੱਤਾ ਅਤੇ ਬਰਕਤ ਸਮਾਪਤ ਹੋ ਗਈ। ਇਸ ਅਸਥਾਨ ਤੇ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾਂਦਾ ਜੀ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰਨਾਂ ਸੰਗਤਾਂ